ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਸ ਸਮੇਂ ਤੁਹਾਨੂੰ ਐਕਸਕਲੂਸਿਵ ਤਸਵੀਰਾਂ ਦਿਖਾ ਰਹੇ ਹਾਂ ਉਸ ਜਗ੍ਹਾ ਦੀਆਂ ਜਿੱਥੇ ਅੱਜ AP Dhillon ਦਾ ਸ਼ੋਅ ਹੋਣ ਜਾ ਰਿਹਾ ਹੈ। AP Dhillon ਦੇ ਸ਼ੋਅ ਦੇ ਵਿੱਚ ਕਿੰਨੀ ਸਿਕਿਉਰਿਟੀ ਹੈ, ਕਿੰਨੇ ਬਾਉਂਸਰਸ ਇੱਥੇ ਤਾਇਨਾਤ ਕੀਤੇ ਗਏ ਨੇ, ਅੱਜ ਤੁਹਾਨੂੰ ਉਹ ਤਸਵੀਰਾਂ ਦਿਖਾਉਣੀਆਂ ਨੇ ਅਸੀਂ। ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰ ਜ਼ਰੂਰ ਸਿਕਿਉਰਿਟੀ ਦੀਆਂ ਤਸਵੀਰਾਂ ਜਿਹੜੀਆਂ ਉਹ ਦਿਖਾਈਆਂ ਜਾਣ ਕਿ ਅੱਜ ਕਿੰਨੀ ਸਿਕਿਉਰਿਟੀ ਜਿਹੜੀ ਇੱਥੇ ਸ਼ੋਅ ਦੇ ਵਿੱਚ ਤਾਇਨਾਤ ਕੀਤੀ ਗਈ ਹੈ, ਕਿਉਂਕਿ AP Dhillon ਦਾ ਸ਼ੋਅ ਅੱਜ ਪੱਚੀ ਸੈਕਟਰ ਦੇ ਵਿੱਚ ਹੋਣ ਜਾ ਰਿਹਾ ਹੈ, ਜੋ ਕਿ ਚੰਡੀਗੜ੍ਹ ਦਾ ਆਊਟਰ ਏਰੀਆ ਹੈ। ਇਸ ਤੋਂ ਪਹਿਲਾਂ ਜੇਕਰ ਗੱਲ ਕਰੀਏ, ਇਸ ਤੋਂ ਪਹਿਲਾਂ Diljit Dosanjh ਤੇ Karan Aujla ਦਾ ਸ਼ੋਅ ਜਿਹੜਾ ਐਗਜ਼ੀਬਿਸ਼ਨ ਗਰਾਊਂਡ ਸੈਕਟਰ ਚੌਂਤੀ ਦੇ ਵਿੱਚ ਹੋਇਆ ਸੀ, ਜਿਸ ਦੀਆਂ ਬਹੁਤ ਸਾਰੀਆਂ ਮੁਸ਼ੱਕਤਾਂ ਅਸੀਂ ਦੇਖ ਸਕਦੇ ਹਾਂ ਕਿ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈਆਂ ਔਰ ਲੋਕਾਂ ਨੂੰ ਵੀ ਬੜੀ ਪਰੇਸ਼ਾਨੀ ਹੋਈ ਇਸ ਚੀਜ਼ ਦੀ ਕਿ ਚੌਂਤੀ ਸੈਕਟਰ ਦੇ ਵਿੱਚ ਐਗਜ਼ੀਬਿਸ਼ਨ ਗਰਾਊਂਡ, ਯਾਨੀ ਕਿ ਲਾਗੇ ਚਾਗੇ ਲੋਕਾਂ ਦੇ ਘਰਾਂ 'ਚ ਵੀ ਬੜੀ ਜ਼ਿਆਦਾ ਦਿੱਕਤ ਲੋਕਾਂ ਨੂੰ ਮਹਿਸੂਸ ਹੋਈ, ਕਿਉਂਕਿ ਰਾਤ ਤੱਕ ਜੋ ਹੈ Diljit ਔਰ karan ਦਾ ਸ਼ੋਅ ਚੱਲਿਆ, ਸ਼ੋਰ ਸ਼ਰਾਬਾ, ਫਿਰ ਸਿਕਿਉਰਿਟੀ, ਹੋਰ ਵੀ ਬਹੁਤ ਸਾਰੀ ਡਿਸਟਰਬੈਂਸ ਜਿਹੜੀ ਹੈ ਉਹਨਾਂ ਸ਼ੋਜ਼ ਦੇ ਵਿੱਚ ਦੇਖੀ ਗਈ। ਸੋ ਅੱਜ ਤੁਹਾਨੂੰ ਦਿਖਾ ਦਿੰਨੇ ਜੀਆਰਪੀ ਸਿਕਿਉਰਿਟੀ, ਬਾਉਂਸਰਸ ਗਰੁੱਪ ਔਰ ਹੋਰ ਵੀ ਅਲੱਗ-ਅਲੱਗ ਯੂਨੀਫਾਰਮਸ ਦੇ ਵਿੱਚ ਅੱਜ ਸਿਕਿਉਰਿਟੀ ਜਿਹੜੇ ਸਿਕਿਉਰਿਟੀ ਦੇ ਲੋਕ ਨੇ ਉਹ ਇੱਥੇ ਆਏ ਹੋਏ ਨੇ। ਤੁਹਾਨੂੰ ਦਿਖਾ ਦਿੰਨੇ ਆ ਕਿ ਇਹ ਆਊਟਰ ਏਰੀਆ ਹੈ ਔਰ ਇਸ ਤੇ ਅਗਲੀ ਸਾਈਡ ਤੇ ਜਿਹੜਾ ਉਹ ਗਰਾਊਂਡ ਦੇ ਵਿੱਚ AP Dhillon ਦਾ ਸ਼ੋਅ ਹੈ, ਲੇਕਿਨ ਬੈਕ ਸਾਈਡ ਤੇ ਕਿੱਦਾਂ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ, ਕਿੱਦਾਂ ਇਨਸਟਰਕਸ਼ਨਸ ਦਿੱਤੀਆਂ ਜਾ ਰਹੀਆਂ ਨੇ ਬਾਉਂਸਰਸ ਨੂੰ, ਮੈਂ ਤੁਹਾਨੂੰ ਤਸਵੀਰਾਂ ਦਿਖਾਉਣੀਆਂ ਚਾਹੁੰਦੀ ਹਾਂ। ਇੱਕ ਵਾਰ ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰ ਤਸਵੀਰ ਦਿਖਾ ਦੇਣ ਕਿ ਕਿਸ ਤਰ੍ਹਾਂ ਉਹਨਾਂ ਨੂੰ ਰਾਤ ਦੇ ਲਈ ਪ੍ਰਪੇਅਰ ਕੀਤਾ ਜਾ ਰਿਹਾ ਹੈ ਔਰ ਕਿੰਨੀਆਂ ਇਨਸਟਰਕਸ਼ਨਸ ਦਿੱਤੀਆਂ ਜਾ ਰਹੀਆਂ ਨੇ ਕਿ ਰਾਤ ਨੂੰ ਕਿਸ ਤਰ੍ਹਾਂ ਜੋ ਹੈ ਕਰਾਊਡ ਨੂੰ ਹੈਂਡਲ ਕਰਨਾ ਹੈ, ਰਾਤ ਨੂੰ ਕਿਸ ਤਰ੍ਹਾਂ ਜੋ ਹੈ ਇਸ ਚੀਜ਼ ਦਾ ਖਾਸ ਤੌਰ ਤੇ ਧਿਆਨ ਰੱਖਣਾ ਹੈ, ਉਹ ਗਲਤੀਆਂ ਦੁਬਾਰਾ ਰਿਪੀਟ ਨਾ ਹੋਣ ਜੋ Diljit ਔਰ Karan Aujla ਦੇ ਸ਼ੋਅ ਦੇ ਵਿੱਚ ਹੋਈਆਂ ਨੇ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਅਸੀਂ ਅੱਜ AP Dhillon ਦੇ ਸ਼ੋਅ ਦੇ ਉਸ ਸਪੌਟ ਤੋਂ ਜਿੱਥੇ ਅੱਜ ਸਿਕਿਉਰਿਟੀ ਤਾਇਨਾਤ ਕੀਤੀ ਗਈ ਹੈ। AP Dhillon ਦੇ ਸ਼ੋਅ ਦੇ ਵਿੱਚ ਕੀ ਕੁਝ ਹੋਵੇਗਾ ਖਾਸ, ਇਸ ਤੋਂ ਪਹਿਲਾਂ ਸਿਕਿਉਰਿਟੀ ਦੇ ਨਾਲ ਗੱਲਬਾਤ ਕਰਦੇ ਆ। ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਖਾਸ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਹਰ ਚੀਜ਼ ਦੀ ਇੱਥੇ ਰਿਸਪੈਕਟ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ Diljit ਔਰ Karan Aujla ਦੇ ਸ਼ੋਅ ਦੇ ਵਿੱਚ ਜਿਹੜਾ ਕਰਾਊਡ ਹੈ ਉਸ ਹੌਚ ਪੌਚ ਤੋਂ ਬਚਣ ਦੇ ਲਈ ਇਸ ਵਾਰ ਸਿਕਿਉਰਿਟੀ ਨੂੰ ਬਹੁਤ ਜ਼ਿਆਦਾ ਟਾਈਟ ਤਰੀਕੇ ਦੇ ਨਾਲ ਇਨਸਟਰਕਸ਼ਨਸ ਦੇ ਨਾਲ ਜੋ ਹੈ ਉਹ ਰੈਡੀ ਕੀਤਾ ਜਾ ਰਿਹਾ, ਸੋ that ਰਾਤ ਨੂੰ ਕਰਾਊਡ ਨੂੰ ਕਿਸ ਤਰ੍ਹਾਂ ਸੰਭਾਲਣਾ ਹੈ। ਸੋ ਤਸਵੀਰਾਂ ਲਗਾਤਾਰ ਤੁਹਾਨੂੰ ਅਸੀਂ AP Dhillon ਦੇ ਸ਼ੋਅ ਤੋਂ ਦਿਖਾ ਰਹੇ ਹਾਂ, ਜੋ ਸ਼ੋਅ ਰਾਤ ਨੂੰ ਹੋਣਾ ਹੈ ਔਰ ਇਹ ਪੱਚੀ ਸੈਕਟਰ ਦੇ ਵਿੱਚ ਹੋ ਰਿਹਾ, ਚੰਡੀਗੜ੍ਹ ਦੇ ਆਊਟਰ ਏਰੀਆ ਦੇ ਵਿੱਚ, ਤਾਂ ਕਿ ਲੋਕਾਂ ਨੂੰ ਜੋ ਹੈ ਡਿਸਟਰਬੈਂਸ ਨਾ ਹੋਵੇ, ਲੋਕ ਪਰੇਸ਼ਾਨ ਨਾ ਹੋਣ ਤੇ ਇਹ ਸ਼ੋਅ ਜਿਹੜਾ ਹੈ ਆਰਾਮ ਦੇ ਨਾਲ ਸ਼ਾਂਤਮਈ ਤਰੀਕੇ ਦੇ ਨਾਲ ਨਿਪਟ ਜਾਏ। ਸਿਕਿਉਰਿਟੀ ਦੀਆਂ ਤਸਵੀਰਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦਿਖਾ ਦਿੰਦੇ ਆ। ਇੱਕ ਵਾਰ ਪਿੱਛੇ ਵੀ ਜਿਹੜੇ ਸੈਟਅਪ ਲੱਗਾ ਹੋਇਆ ਬਾਕਸ ਆਫਿਸ ਦਾ, ਲੋਕ ਟਿਕਟਸ ਖਰੀਦ ਰਹੇ ਨੇ, ਜਿਨ੍ਹਾਂ ਨੇ ਹਜੇ ਟਿਕਟਸ ਨਹੀਂ ਖਰੀਦੀਆਂ ਉਹ ਵੀ ਤੁਹਾਨੂੰ ਦਿਖਾ ਦਿੰਦੇ ਕਿ ਇਹ ਟਿਕਟਾਂ ਹਜੇ ਇੱਥੋਂ ਖਰੀਦੀਆਂ ਜਾ ਰਹੀਆਂ ਨੇ, ਲੋਕ ਪਹੁੰਚ ਰਹੇ ਨੇ ਔਰ ਹਰ ਕਿਸੇ ਦਾ ਕਰੇਜ਼ ਜਿਹੜਾ ਉਹ ਪੀਕ ਲੈਵਲ ਤੇ ਤੁਸੀਂ ਦੇਖ ਪਾ ਰਹੇ ਹੋ। ਹਲੇ ਸ਼ੋਅ ਨੂੰ ਚਾਰ ਤੋਂ ਪੰਜ ਘੰਟੇ ਬਾਕੀ ਨੇ, ਉਸ ਤੋਂ ਪਹਿਲਾਂ ਹੀ ਇੱਥੇ ਸਿਕਿਉਰਿਟੀ ਦੇ ਨਾਲ ਨਾਲ ਹੋਰ ਵੀ ਕਰਾਊਡ ਇਕੱਠਾ ਹੋਣਾ ਸ਼ੁਰੂ ਹੋ ਗਿਆ, ਜੋ ਤੁਸੀਂ ਇੱਥੇ ਦੇਖ ਪਾ ਰਹੇ ਹੋ ਤਸਵੀਰਾਂ ਦੇ ਵਿੱਚ। ਇਹ ਲਾਈਵ ਤਸਵੀਰਾਂ ਨੇ ਸੈਕਟਰ ਪੱਚੀ ਤੋਂ, ਜਿੱਥੇ ਅੱਜ AP Dhillon ਦਾ ਸ਼ੋਅ ਹੋਣ ਜਾ ਰਿਹਾ ਔਰ ਇਹ ਸ਼ੋਅ ਦੇ ਵਿੱਚ ਕਿੰਨੇ ਲੋਕ ਪਹੁੰਚਣਗੇ, ਕਿਉਂਕਿ Diljit ਔਰ Karan Aujla ਦੇ ਸ਼ੋਅ ਦੇ ਵਿੱਚ ਤੀਹ ਹਜ਼ਾਰ ਪਲੱਸ ਲੋਕ ਪਹੁੰਚੇ ਸੀਗੇ, ਜਿਸ ਤੋਂ ਬਾਅਦ ਹੁਣ ਅੱਜ ਇਹ ਦੇਖਣਾ ਬੜਾ ਅਹਿਮ ਹੋਏਗਾ ਕਿ AP Dhillon ਦੇ ਸ਼ੋਅ ਦੇ ਵਿੱਚ ਕਿੰਨਾ ਕਰਾਊਡ ਇਕੱਠਾ ਹੁੰਦਾ ਹੈ ਔਰ Diljit Dosanjh ਦੇ ਸ਼ੋਅ ਦੇ ਵਿੱਚ ਦੋ ਸੌ ਤੋਂ ਲੈ ਕੇ ਤਿੰਨ ਸੌ ਤੱਕ ਲੋਕਾਂ ਦੇ ਮੋਬਾਈਲ ਵੀ ਚੋਰੀ ਹੋਏ, ਕਈਆਂ ਦੀਆਂ ਗੱਡੀਆਂ ਵੀ ਚੋਰੀ ਹੋਈਆਂ। ਪਰ ਅੱਜ ਇੱਥੇ ਬਹੁਤ ਸਾਰੀਆਂ ਇਨਸਟਰਕਸ਼ਨਸ ਤੁਹਾਨੂੰ ਦਿਖਾ ਸਕਦੇ ਹਾਂ ਅਸੀਂ ਕਿ ਇਹ ਵੀ ਸਿਕਿਉਰਿਟੀ ਹੈ, ਬਾਉਂਸਰਸ ਗਰੁੱਪ ਹੈ, ਬਾਉਂਸਰਸ ਦੀ ਸਿਕਿਉਰਿਟੀ ਹੈ, ਜਿਨ੍ਹਾਂ ਨੂੰ ਇਨਸਟਰਕਸ਼ਨਸ ਦੇ ਕੇ ਰੈਡੀ ਕੀਤਾ ਜਾ ਰਿਹਾ ਹੈ ਕਿ ਅੱਜ ਕਿਸੇ ਦਾ ਨੁਕਸਾਨ ਵੀ ਨਹੀਂ ਹੋਣਾ ਚਾਹੀਦਾ ਔਰ AP Dhillon ਦਾ ਸ਼ੋਅ ਜੋ ਹੈ ਸ਼ਾਂਤਮਈ ਤਰੀਕੇ ਦੇ ਨਾਲ ਉਹ ਹੋ ਜਾਣਾ ਚਾਹੀਦਾ। ਸੋ ਤੁਸੀਂ ਸਾਡੇ ਨਾਲ ਲਗਾਤਾਰ ਬਣੇ ਰਹੋ, ਅਸੀਂ ਤੁਹਾਨੂੰ ਤਸਵੀਰਾਂ AP Dhillon ਦੇ ਸ਼ੋਅ ਦੀਆਂ, ਸ਼ੋਅ ਤੋਂ ਪਹਿਲਾਂ, ਹੋਣ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਦਿਖਾਉਂਦੇ ਰਵਾਂਗੇ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।